ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੌੜੀ ਅਠੱਤੀਵੀਂ ਜਪੁਜੀ ਸਾਹਿਬ ਦੀ ਆਖਰੀ ਪੌੜੀ ਨੂੰ ਵਿਸਥਾਰ ਵਿੱਚ ਸਮਝਾਂਗੇ। ਇਸ ਪੌੜੀ ਦੀ ਬਹੁਤ ਮਹਾਨਤਾ ਹੈ। ਇਹ ਪੌੜੀ ਬਹੁਤ ਸ਼ਕਤੀਸ਼ਾਲੀ ਹੈ ਅਤੇ ਇਹ ਪੌੜੀ ਅਠੱਤੀਵੀਂ ਆਖਰੀ ਪੌੜੀ ਪੂਰੇ ਜਪੁਜੀ ਸਾਹਿਬ ਦਾ ਮੂਲ ਸਾਰ ਹੈ। ਇਸ ਪੌੜੀ ਵਿੱਚ ਬਾਬਾ ਜੀ ਦੱਸਦੇ ਹਨ ਕਿ ਜੇ ਮਨ ਨੂੰ ਘੜਨਾ ਹੈ ਤਾਂ ਕਿਸ ਤਰੀਕੇ ਨਾਲ ਘੜੀਏ, ਕਿਵੇਂ ਘੜੀਏ ਅਤੇ ਕਿੱਥੇ ਘੜੀਏ। ਇਸ ਪੌੜੀ ਵਿੱਚ ਬਾਬਾ ਜੀ ਅੱਗੇ ਦੱਸਣਗੇ ਕਿ ਸ਼ਬਦ ਦੀ ਟਕਸਾਲ ਵਿੱਚ ਮਨ ਨੂੰ ਘੜਨਾ ਹੈ। ਜਿੱਥੇ ਸ਼ਬਦ ਹੀ ਸ਼ਬਦ ਹੈ, ਜਿੱਥੇ ਸ਼ਬਦ ਦਾ ਵਿਸਥਾਰ ਹੈ, ਉੱਥੇ ਘੜਨਾ ਹੈ। ਇੱਥੇ ਟਕਸਾਲ ਦਾ ਭਾਵ ਇੱਕ ਜਗ੍ਹਾ ਜਿੱਥੇ ਕੁਛ ਘੜਿਆ ਜਾਂਦਾ ਹੈ, ਤੇ ਜੇ ਅਸੀਂ ਸਪਿਰਚੁਅਲ ਵੇ ਨਾਲ ਲਈਏ ਤਾਂ ਇੱਕ ਸਕੂਲ ਜਿੱਥੇ ਅਸੀਂ ਸਿੱਖਾਂਗੇ ਉਸ ਸੱਚੇ ਪਰਮਾਤਮਾ ਬਾਰੇ। ਜਿੱਥੇ ਸਿਰਫ ਸ਼ਬਦ ਹੀ ਸ਼ਬਦ ਹੈ, ਉੱਥੇ ਉਸ ਸਕੂਲ ਵਿੱਚ ਜਾ ਕੇ ਅਸੀਂ ਆਪਣੇ ਮਨ ਨੂੰ ਘੜਨਾ ਹੈ। ਤੇ ਫਿਰ ਦੁਕਾਨ ਕਿਹੜੀ, ਹਥਿਆਰ ਕਿਹੜੇ ਤੇ ਅਹਿਰਣ ਕਿਹੜਾ। ਅਹਿਰਣ ਭਾਵ ਲੋਹੇ ਦਾ ਇੱਕ ਵੱਡਾ ਹੈਵੀ ਟੁਕੜਾ ਜਿਸ ਉੱਪਰ ਰੱਖ ਕੇ ਹਥਿਆਰ ਜਾਂ ਗਹਿਣੇ ਕੁੱਟ-ਕੁੱਟ ਕੇ ਬਣਾਏ ਜਾਂਦੇ ਹਨ। ਤੇ ਫਿਰ ਅਗਨੀ ਕਿਹੜੀ, ਕਿਉਂਕਿ ਅਗਨੀ ਤੋਂ ਬਿਨਾਂ ਢਾਲਣਾ ਬਹੁਤ ਮੁਸ਼ਕਿਲ ਹੈ। ਕਿ ਮਨ ਨੂੰ ਅਸੀਂ ਇਹਨਾਂ ਵਿੱਚੋਂ ਕੀ ਕੀ ਵਰਤ ਕੇ ਢਾਲੀਏ ਤੇ ਕਿਵੇਂ ਢਾਲੀਏ। ਇਸ ਸਭ ਦਾ ਵਿਸਥਾਰ ਬਾਬਾ ਜੀ ਆਪਣੀ ਬਾਣੀ ਵਿੱਚ ਅਠੱਤੀਵੀਂ ਪੌੜੀ ਵਿੱਚ ਇੰਜ ਕਰਦੇ ਨੇ। ਜਤ ਪਹਾਰਾ ਧੀਰਜ ਸੁਨਿਆਰ। ਪਹਾਰਾ ਭਾਵ ਸੁਨਿਆਰ ਦੀ ਦੁਕਾਨ ਜਿੱਥੇ ਅਨੇਕਾਂ ਜੇਵਰ ਘੜੇ ਹੋਏ ਪਏ ਹਨ। ਇੱਥੇ ਬਾਬਾ ਜੀ ਕਹਿੰਦੇ ਹਨ ਕਿ ਤੂੰ ਜੱਤ ਦੀ ਪਹਾਰਾ ਬਣਾ, ਭਾਵ ਆਪਣੀਆਂ ਪੰਜੇ ਇੰਦਰੀਆਂ ਨੂੰ ਕਾਬੂ ਵਿੱਚ ਰੱਖ। ਇੱਥੇ ਬਾਬਾ ਜੀ ਕਹਿੰਦੇ ਹਨ ਕਿ ਜਿਵੇਂ ਕਿ ਇੱਕ ਦੁਕਾਨ ਨੂੰ ਚਲਾਉਣ ਦੇ ਲਈ ਵਿਸ਼ਵਾਸ, ਨਿਮਰਤਾ ਅਤੇ ਇਮਾਨਦਾਰੀ ਆਦਿ ਗੁਣ ਜ਼ਰੂਰੀ ਹਨ, ਉਸੇ ਤਰ੍ਹਾਂ ਮਨ ਦੇ ਲਈ ਜੋ ਸਭ ਤੋਂ ਜ਼ਿਆਦਾ ਜ਼ਰੂਰੀ ਦੋ ਗੁਣ ਹਨ, ਉਹ ਹਨ ਜਤ ਅਤੇ ਧੀਰਜ। ਜਤ ਭਾਵ ਆਪਣੀਆਂ ਪੰਜੇ ਇੰਦਰੀਆਂ ਨੂੰ ਕਾਬੂ ਵਿੱਚ ਰੱਖਣਾ, ਸਹੀ ਰੱਖਣਾ। ਸਾਡੇ ਕੰਨ ਸਿਰਫ ਸੱਚ ਸੁਣਨ, ਸਿਰਫ ਉਸ ਪਰਮਾਤਮਾ ਦੀ ਵਡਿਆਈ ਸੁਣਨ, ਤੇ ਸਾਡੀ ਜ਼ੁਬਾਨ ਸੱਚ ਬੋਲੇ, ਸਭ ਸਹੀ ਬੋਲੇ, ਸਾਡੇ ਪੈਰ ਸਹੀ ਪਾਸੇ ਤੁਰਨ, ਸਾਡੇ ਹੱਥ ਕਿਰਤ ਕਰਕੇ ਖਾਣ ਤੇ ਸਾਡੀਆਂ ਅੱਖਾਂ ਸਹੀ ਦੇਖਣ। ਭਾਵ ਸਾਡੀ ਹਰ ਇੱਕ ਇੰਦਰੀ, ਸਰੀਰ ਦੀ ਹਰ ਇੰਦਰੀ ਸੱਚ ਵਾਲੇ ਪਾਸੇ ਹੀ ਚੱਲੇ। ਇਹ ਜਤ ਮਨ ਕੋਲ ਹੋਣਾ ਬਹੁਤ ਜ਼ਰੂਰੀ ਹੈ। ਤੇ ਇਸ ਜਤ ਨੂੰ ਤੂੰ ਦੁਕਾਨ ਸਮਝ, ਸੁਨਿਆਰੇ ਦੀ ਦੁਕਾਨ। ਤੇ ਜਿਸ ਕੋਲ ਇਹ ਗੁਣ ਨੇ, ਸਮਝੋ ਉਸ ਕੋਲ ਬਹੁਤ ਕੀਮਤੀ ਦੁਕਾਨ ਹੈ। ਤੇ ਜਿਸ ਦਾ ਦੁਕਾਨਦਾਰ ਹੈ ਧੀਰਜ, ਭਾਵ ਸਬਰ, ਜੋ ਥਰਮੇ ਵਾਲਾ ਹੈ, ਹੌਸਲੇ ਵਾਲਾ ਹੈ ਤੇ ਜੋ ਕਦੇ ਕਾਹਲਾ ਨਹੀਂ ਪੈਂਦਾ। ਜਿਵੇਂ ਜੇ ਅਸੀਂ ਜ਼ਿੰਦਗੀ ਸੱਚ ਦੇ ਰਾਹ ਤੇ ਚੱਲ ਕੇ ਕੱਟਣੀ ਹੋਵੇ ਤਾਂ ਉਸ ਵਿੱਚ ਦੁਨੀਆਂਦਾਰੀ ਕਰਕੇ ਬਹੁਤ ਮੁਸ਼ਕਲਾਂ ਆਉਣਗੀਆਂ, ਪਰ ਸਾਨੂੰ ਧੀਰਜ ਵਿੱਚ ਰਹਿ ਕੇ ਇਹਨਾਂ ਸਭ ਮੁਸ਼ਕਲਾਂ ਦਾ ਸਾਹਮਣਾ ਕਰਕੇ ਉਸ ਪਰਮਾਤਮਾ ਨਾਲ ਇੱਕਮਿਕ ਹੋ ਕੇ ਚੱਲਣਾ ਆ ਜਾਵੇਗਾ। ਸੋ ਇਹਨਾਂ ਇੰਦਰੀਆਂ ਤੇ ਕਾਬੂ ਪਾਉਣ ਲਈ ਸ਼ੁਭ ਆਚਰਣ ਦੀ ਦੁਕਾਨ ਬਣਾਓ, ਧੀਰਜ ਵਾਲੀ ਦੁਕਾਨ ਬਣਾਓ।
ਅਹਰਣ ਮਤ ਵੇਦ ਹਥਿਆਰ। ਇਸ ਪੰਕਤੀ ਦਾ ਭਾਵ ਹੈ ਕਿ ਬੁੱਧ ਦੀ ਅਹਿਰਣ ਬਣਾਓ ਅਤੇ ਗਿਆਨ ਦਾ ਹਥੌੜਾ ਬਣਾਓ। ਅਹਿਰਣ ਭਾਵ ਉਹ ਲੋਹੇ ਦਾ ਪੀਸ, ਇੱਕ ਹੈਵੀ ਮੈਟਲ ਦਾ ਪੀਸ, ਜਿਸ ਉੱਪਰ ਸੁਨਿਆਰਾ ਗਹਿਣੇ ਰੱਖ ਕੇ ਹਥੌੜਾ ਮਾਰ-ਮਾਰ ਕੇ ਉਹਨਾਂ ਨੂੰ ਸ਼ੇਪ 'ਚ ਲੈ ਕੇ ਆਉਂਦਾ ਹੈ, ਘੜਦਾ ਹੈ। ਬਾਬਾ ਜੀ ਕਹਿੰਦੇ ਨੇ, ਆਪਣੀ ਮੱਤ ਨੂੰ ਉਸ ਲੋਹੇ ਦਾ ਟੁਕੜਾ ਬਣਾ ਅਤੇ ਆਪਣੇ ਗਿਆਨ ਨੂੰ ਉਸ ਉੱਪਰ ਮਾਰਨ ਵਾਲਾ ਹਥੌੜਾ ਬਣਾ। ਭਉ ਖਲਾ ਅਗਨ ਤਪ ਤਾਉ। ਖਲਾ ਭਾਵ ਅੱਗ ਦੇ ਉੱਪਰ ਫੂਕ ਮਾਰਨ ਵਾਲਾ ਉਹ ਛੋਟਾ ਜਿਹਾ ਪਾਈਪ। ਜੇ ਰੱਬ ਦੇ ਡਰ ਨੂੰ ਤੂੰ ਖਲਾ ਬਣਾ ਲਵੇਂ, ਭਾਵ ਤੈਨੂੰ ਮਾੜੇ ਕੰਮ ਕਰਨ ਲੱਗੇ ਹਮੇਸ਼ਾ ਰੱਬ ਦਾ ਭਉ ਮਨ ਵਿੱਚ ਰਹੇ, ਅਤੇ ਤਪੱਸਿਆ ਕਰਨ ਨੂੰ ਤੂੰ ਆਪਣੀ ਅੱਗ ਬਣਾ ਲਵੇਂ, ਤਪ ਤਾਪਣ ਦੀ ਅੱਗ ਬਣਾ ਲਵੇਂ। ਭਾਂਡਾ ਭਾਉ ਅੰਮ੍ਰਿਤ ਤਿਤ ਢਾਲ। ਉਸ ਸੱਚੇ ਦੇ ਨਾਲ ਪ੍ਰੇਮ ਨੂੰ ਤੂੰ ਆਪਣਾ ਭਾਂਡਾ ਬਣਾ ਲਵੇਂ, ਜਿਸ ਅੰਦਰੋਂ ਰੱਬ ਦੇ ਨਾਮ ਦਾ ਸੁਧਾ ਰਸ ਚੋਵੇ। ਘੜੀਐ ਸ਼ਬਦ ਸੱਚੀ ਟਕਸਾਲ। ਤੇ ਇਹੋ ਜਿਹੀ ਸੱਚੀ ਟਕਸਾਲ ਵਿੱਚ ਗੁਰੂ ਦਾ ਸ਼ਬਦ ਘੜਿਆ ਜਾਂਦਾ ਹੈ। ਜਿਨ ਕੋ ਨਦਰ ਕਰਮ ਤਿਨ ਕਾਰ। ਭਾਵ ਇਹ ਉਹਨਾਂ ਦਾ ਨਿਤ ਕਰਮ ਹੈ ਜਿਨ੍ਹਾਂ ਉੱਪਰ ਉਹ ਸੱਚਾ ਪਰਮਾਤਮਾ ਆਪਣੀ ਦਇਆ ਦ੍ਰਿਸ਼ਟੀ ਕਰਦਾ ਹੈ, ਜਿਨ੍ਹਾਂ ਉੱਪਰ ਉਸ ਦੀ ਬਖਸ਼ਿਸ਼ ਹੁੰਦੀ ਹੈ। ਨਾਨਕ ਨਦਰੀ ਨਦਰ ਨਿਹਾਲ। ਹੇ ਨਾਨਕ, ਉਹ ਮਿਹਰਬਾਨ ਮਾਲਕ ਆਪਣੀ ਦਇਆ ਦੀ ਦ੍ਰਿਸ਼ਟੀ ਦੇ ਨਾਲ ਉਹਨਾਂ ਮਨੁੱਖਾਂ ਨੂੰ ਨਿਹਾਲ ਕਰ ਦਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੇ ਵਾਹਿਗੁਰੂ, ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ।